ਆਹ ਦੇਖੋ ਬਾਈ ਜੀ, ਲੱਗਦਾ ਇਹ ਘਣ ਦੇ ਬਾਹਾਂ ਪਾਉਂਦਾ। ਇਹਨੇ ਇਹਦੇ ਵਿੱਚੋਂ ਕੱਢਿਆ, ਪਰ ਬਈ ਨਹੀਂ, ਇਹਦਾ ਕੁਝ ਹੋਰ ਹੀ ਕਰਨ ਲੱਗ ਗਿਆ। ਦੇਖੋ ਬਾਈ ਜੀ, ਇਹਨੂੰ ਇੱਕ ਡਰਿੱਲ ਜੀ ਮਸ਼ੀਨ 'ਤੇ ਚੜ੍ਹਾ ਕੇ ਦੇਖੋ ਬਾਈ ਜੀ, ਇਹਨੂੰ ਬਾਈ ਜੀ ਇਹ ਤਾਂ ਸਾਫ਼ ਕਰਨ ਲੱਗ ਗਿਆ। ਆ ਵਿੱਚ ਬਾਈ ਜੀ ਇਹਦੇ ਮਾਰਤਾ, ਸੁਰਾਖ ਮਾਰਤੇ ਬਾਈ ਜੀ ਆਲੇ ਦੁਆਲੇ। ਦੇਖੋ ਬਾਈ ਜੀ, ਇਹ ਦੇਖਦੇ ਅੱਗੇ ਕੀ ਕਰਦਾ। ਆਹ ਨਿਸ਼ਾਨ ਜਿਹੇ ਲਾ ਲਏ। ਇੱਧਰੋਂ ਡਰਿੱਲ ਨਾਲ ਇਹਨੂੰ ਮਾਰਤਾ ਕੱਟ ਤੇ ਦੇਖਦੇ ਹਾਂ ਕੀ ਕਰਦਾ। ਆਹ ਪਤੰਦਰ ਨੇ ਤਾਂ ਹੋਰ ਹੀ ਪਤਾ ਨਹੀਂ ਕਿੱਧਰ ਰੱਖ ਲਿਆ। ਚਾਰ ਚੁਫੇਰੋਂ ਡੱਬੇ 'ਚ ਬੰਦ ਕਰ ਲਿਆ ਬਾਈ ਜੀ। ਇਹ ਲੋ, ਆ ਇੱਕ ਹੋਰ ਉੱਤੇ ਜੁਗਾੜ ਜਿਹਾ ਰੱਖ ਕੇ ਇਹ ਆ ਵਿੱਚ ਭਰਤਾ ਕੁਛ। ਇਹ ਦੇਖਦੇ ਹਾਂ ਬਾਈ ਜੀ, ਇਹਦਾ ਕੋਈ ਨਵਾਂ ਹੀ ਜੁਗਾੜ ਤਿਆਰ ਕਰੂਗਾ। ਲੋ ਬਾਈ ਜੀ, ਇਹ ਤਾਂ ਘਣ ਜੇ ਨੂੰ ਹੋਰ ਵੱਡਾ ਬਣਾਤਾ। ਲੋ, ਆਹ ਮਸ਼ੀਨ ਜੀ ਤੇ ਹੁਣ ਸਾਫ਼ ਕਰਨ ਲੱਗ ਗਿਆ। ਬਾਕੀ ਦੇਖਦੇ ਹਾਂ ਅੱਗੇ ਕੀ ਕਰਦਾ ਇਹਦਾ। ਲੋ ਜੀ, ਆਹ ਪਰਤ ਜੀ ਲਾਤੀ, ਇਹਦਾ ਸੋਨੇ ਰੰਗੀ ਆ, ਜਿਵੇਂ ਪਿੱਤਲ ਜਿਹਾ ਚੜ੍ਹਾਤਾ ਹੋਵੇ। ਆਹ ਲੋ ਬਾਈ ਜੀ, ਇਹ ਤਾਂ ਨਵਾਂ ਘਣ ਤਿਆਰ ਕਰਤਾ ਉਸੇ ਨੂੰ। ਆਹ ਲੋ, ਆਹ ਕੱਟਤਾ ਇਹਦੇ ਨਾਲ ਫਾਲਤੂ। ਲੋ ਬਾਈ ਜੀ, ਹੁਣ ਲੱਗ ਗਿਆ ਬਾਈ ਜੀ ਇਹ ਸਫਾਈ ਕਰਨੇ ਦੀ। ਦੇਖੋ, ਰੇਗ ਮਾਰ ਜਾ ਮਾਰੀ ਜਾਂਦਾ ਬਾਈ। ਇਹਦਾ ਘੈਂਟ ਘਣ ਤਿਆਰ ਕਰਤਾ, ਸੋਹਣਾ ਲੱਗਦਾ ਦੇਖੋ। ਲੋ ਬਾਈ ਜੀ, ਇਹ ਤਾਂ ਬਾਈ ਜੀ ਨਵਾਂ ਹੀ ਤਿਆਰ ਕਰਤਾ। ਕਹਿੰਦਾ ਆਪਾਂ ਤਾਂ ਨਵੇਂ ਹੀ ਤਰ੍ਹਾਂ ਤਿਆਰ ਕਰਾਂਗੇ। ਆਹ ਦੇਖੋ ਬਾਈ ਜੀ, ਕਿਉਂ ਚਮਕ ਦੇਖੋ ਘਣ ਦੀ, ਤੁਸੀਂ ਵੀ ਇਹਨੂੰ ਪਸੰਦ ਕਰੋਗੇ। ਲਓ, ਮੁੱਠਾ ਵੀ ਪਾਤਾ ਬਾਈ ਜੀ। ਆਹ ਲਓ, ਬਾਹਾਂ ਪਾਉਣ ਤੋਂ ਬਾਅਦ ਆਹ ਚੱਕੋ, ਜੜਤਾ ਵਿੱਚ ਫਾਨਾ ਵੀ ਹੱਲੇ ਨਾ ਇਹ। ਆਹ ਲਓ, ਚੱਕੋ ਬਾਈ ਜੀ, ਘੈਂਟ ਤਰੀਕਾ ਬਾਈ ਜੀ। ਦੇਖੋ, ਇਹ ਹੁਣ ਕਿੰਨਾ ਮਰਜ਼ੀ ਕੁਛ ਵੀ ਗੱਡਦੀ ਹੋ, ਹਲਦਾ ਨਹੀਂ, ਪਰ ਇਹ ਬਾਹਾਂ ਹੀ ਇੰਨਾ ਜ਼ਬਰਦਸਤ ਠੋਕਦਾ ਇਹਨੇ। ਚੱਕੋ, ਆਹ ਫਾਲਤੂ ਪੀਸ ਜਿਹਾ ਤੋਂ ਵੱਢਤਾ ਆਰੀ ਨਾਲ ਤੇ ਹੁਣ ਦੇਖਦੇ ਹਾਂ ਕੀ ਕਰਦਾ। ਲਓ ਬਾਈ ਜੀ, ਇਹ ਇੱਕ ਹੋਰ ਫਾਨੇ ਜੇ ਲਾਤੇ। ਲੈ ਹਾਂ ਬਾਈ, ਸਿਰਾ ਇਹ ਤਾਂ ਨਹੀਂ ਬਾਹਾਂ ਹਲਦਾ, ਕਿੰਨਾ ਮਰਜ਼ੀ ਕੁਛ ਵੀ ਠੋਕੀ ਜਾਓ, ਕਿਤੇ ਵੀ ਚਲਾਈ ਜਾਈਓ ਇਹਨੂੰ। ਬੰਦੇ ਨੇ ਘੈਂਟ ਜੁਗਾੜ ਲਾਇਆ। ਲਓ ਜੀ, ਆਹ ਠੋਕ ਤੇ ਵਿੱਚ। ਲਓ, ਪਾਲਸ਼ ਵੀ ਕਰਤੀ ਬਾਹੇ ਦੇ ਉੱਤੇ। ਚੱਕੋ ਬਾਈ ਜੀ, ਦੇਖੋ ਕਿਉਂ ਬਾਈ ਜੀ ਚਮਕਦਾ। ਘੈਂਟ ਘਣ ਤਿਆਰ ਕਰਤਾ ਬਾਈ ਜੀ ਤੁਹਾਡੇ ਲਈ। ਜੇ ਕਿਸੇ ਨੂੰ ਚਾਹੀਦਾ ਆ, ਚੱਕੋ ਬਾਈ ਜੀ, ਤਿਆਰ ਹੈ ਘਣ। ਦੇਖੋ ਬਾਈ ਜੀ ਚਮਕ, ਸਿਰਾ ਲਾ ਰੱਖਿਆ ਬਾਈ ਜੀ।